ਅੰਮ੍ਰਿਤਸਰ ਦੇ ਥਾਣਾ ਸੁਲਤਾਨਵਿੰਡ ਦੀ ਪੁਲਿਸ ਵੱਲੋਂ ਸ਼ਹਿਰ ਵਿੱਚ ਲੁੱਟਾਂ-ਖੋਹਾਂ ਕਰਨ ਵਾਲੇ ਇੱਕ ਗਿਰੋਹ ਦੇ ਚਾਰ ਮੈਂਬਰਾਂ ਨੂੰ ਕਾਬੂ ਕਰ ਉਹਨਾਂ ਪਾਸੋਂ 10 ਖੋਹਸ਼ੁਦਾ ਮੋਬਾਈਲ ਫੋਨ ਅਤੇ ਤੇਜ਼ਧਾਰ ਹਥਿਆਰ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਡੀਸੀਪੀ ਆਲਮ ਵਿਜੇ ਸਿੰਘ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਮਿਤੀ 26 ਸਤੰਬਰ 2024 ਨੂੰ ਮੁਦਈ ਸਾਧੂ ਰਾਮ ਵਾਸੀ ਗੁਰੂ ਨਾਨਕ ਕਲੋਨੀ ਨੇੜੇ ਦਾਣਾ ਮੰਡੀ ਕੋਲੋਂ ਚਾਰ ਤੋਂ ਪੰਜ ਵਿਅਕਤੀਆਂ ਨੇ ਦਾਤਰ ਦਿਖਾ ਕੇ ਮੋਬਾਈਲ ਅਤੇ ਨਕਦੀ ਦੀ ਲੁੱਟ ਕੀਤੀ ਸੀ, ਜਿਸ ਦੀ ਸ਼ਿਕਾਇਤ ਮਿਲਣ ਤੇ ਥਾਣਾ ਸੁਲਤਾਨਵਿੰਡ ਦੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਦੋਸ਼ੀਆਂ ਨੂੰ ਕਾਬੂ ਕਰ ਉਹਨਾਂ ਪਾਸੋਂ ਖੋਹ ਕੀਤੇ ਗਏ 10 ਮੋਬਾਈਲ ਫੋਨ, ਦੋ ਦਾਤਰ ਅਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਦੋਸ਼ੀਆਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ ਇਹਨਾਂ ਤੋਂ ਅੱਗੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੰਪਲੇਨੈਂਟ ਸਾਧੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਦਾਤਰ ਮਾਰ ਕੇ ਤੇ ਡਰਾ ਧਮਕਾ ਕੇ ਤੇ ਉਹਨਾਂ ਕੋਲੋਂ ਸਨੈਚਿੰਗ ਕੀਤੀ ਹੈ। ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕੱਦਮਾ ਦਰਜ ਕੀਤਾ, 120 ਨੰਬਰ ਮੁਕੱਦਮਾ ਥਾਣਾ ਸੁਲਤਾਨਵਿੰਡ। ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਟੀਮਸ ਬਣਾ ਕੇ ਤੇ ਸਨੈਚਰ ਨੂੰ ਫੜਿਆ। ਤੇ ਜਦੋਂ ਪਹਿਲੇ ਇੱਕ ਸਨੈਚਰ ਨੂੰ ਫੜਿਆ, ਅਰਸ਼ਦੀਪ ਸਿੰਘ ਉਰਫ ਕੇਲਾ ਨੂੰ, ਉਹਦੇ ਨਾਲ ਹੋਰ ਵੀ ਅਸੀਂ ਤਿੰਨ ਸਨੈਚਰਸ ਹੋਰ ਫੜੇ ਆ, ਜਿਨ੍ਹਾਂ ਤੇ ਅਰਸ਼ਦੀਪ ਕੇਲਾ ਤੇ ਚਾਰ ਮੁਕੱਦਮੇ ਦਰਜ ਸੀਗੇ ਤੇ ਜਿਹੜਾ ਕੁਲਜੀਤ ਸਿੰਘ ਹੈ, ਉਹ ਤੇ ਇੱਕ ਮੁਕੱਦਮਾ ਦਰਜ ਸੀ ਤੇ ਉਹਨਾਂ ਨਾਲ ਦੋ ਸੀਗੇ, ਲਵਪ੍ਰੀਤ ਸਿੰਘ ਤੇ ਸ਼ਮਸ਼ੇਰ ਸਿੰਘ। ਤੇ ਇਹਨਾਂ ਨੂੰ ਫੜ ਕੇ ਕੱਲ੍ਹ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ 'ਚ ਪੇਸ਼ ਕਰਨਾ ਹੈ। ਤੇ ਜਿਹੜੀ ਮੁੱਢਲੀ ਤਫਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲਿਮਿਨਰੀ ਇਹਨਾਂ ਨੂੰ ਪੁੱਛਿਆ ਤੇ ਕਿ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮ ਕੋਲੋਂ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈਗਾ ਹੈ ਸੁਲਤਾਨਵਿੰਡ ਥਾਣੇ। ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ, ਤੇ ਉਹ ਵੀ ਮੁਕੱਦਮਾ ਸਾਡਾ ਟਰੇਸ ਹੋ ਗਿਆ, ਪਰ ਉਦੋਂ ਅਟੈਂਪਟ ਹੀ ਸੀਗੀ। ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਹੈ, ਦੋ ਦਾਤਰ, ਇੱਕ ਰੋਡ ਤੇ ਇੱਕ ਬਿਨਾਂ ਨੰਬਰ ਦਾ ਸਪਲੈਂਡਰ ਰਿਕਵਰ ਕੀਤਾ। ਤੇ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੈਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ, ਉਹਦੇ ਬਾਰੇ ਵੀ ਇਹ ਰਿਵੀਲ ਕਰਨਗੇ ਤੇ ਕਾਫੀ ਸਾਡੇ ਮੁਕੱਦਮੇ ਜਿਹੜੇ ਪਹਿਲਾਂ ਦਰਜ ਹੋਏ ਹੈ, ਉਹ ਵੀ ਸੋਲਵ ਕਰਨਗੇ।